ਬਹੁਤ ਵਧੀਆ ਯਾਰ, ਇਸ ਵਾਰੀ ਤਾਂ ਢਾਈ ਹਜ਼ਾਰ ਰੁਪਏ ਰੇਟ ਮਿਲੇ। ਇੰਨੀ ਵਧੀਆ ਧਾਨ ਕਿਸ ਦੀ ਹੈ?
ਅਰੇ ਸੁਧੀਰ, ਤੂੰ ਇੱਥੇ ਕਿਵੇਂ?
ਅਰੇ ਕੁਝ ਨਹੀਂ ਗੋਪਾਲ, ਮੈਂ ਆਪਣੀ ਫਸਲ ਵੇਚਣ ਆਇਆ ਸੀ, ਪਰ ਵੇਖਿਆ ਕਿ ਤੇਰੀ ਫਸਲ ਤਾਂ ਬਹੁਤ ਵਧੀਆ ਆਈ ਹੈ।
ਹਾਂ ਭਰਾ, ਇਸ ਵਾਰੀ ਪੈਦਾਵਾਰ ਵੀ ਵਧੀਆ ਤੇ ਗੁਣਵੱਤਾ ਵੀ ਚੰਗੀ ਰਹੀ।
ਅਰੇ ਗੋਪਾਲ ਭਰਾ, ਅਸੀਂ ਤਾਂ ਇਕੱਠੇ ਖੇਤੀ ਸ਼ੁਰੂ ਕੀਤੀ ਸੀ, ਇੱਕੋ ਬੀਜ ਡਾਲਿਆ ਸੀ, ਫਿਰ ਤੇਰੀ ਫਸਲ ਇੰਨੀ ਲਾਜਵਾਬ ਤੇ ਮੇਰੀ ਇੰਨੀ ਖਰਾਬ ਕਿਵੇਂ ਹੋ ਗਈ?
ਭਰਾ, ਯਾਦ ਕਰ ਜਦ ਮੈਂ ਪਚਵੰਜਾ ਦਿਨਾਂ ਦੇ ਧਾਨ ਵਿੱਚ Arryn ਦਾ ਛਿੜਕਾਅ ਕਰ ਰਿਹਾ ਸੀ, ਤਾਂ ਅਸੀਂ ਕੀ ਗੱਲ ਕੀਤੀ ਸੀ?
ਅਰੇ ਗੋਪਾਲ ਭਰਾ, ਕੀ ਕਰ ਰਿਹਾ ਹੈ?
ਭਰਾ, ਮੈਂ SWAL ਦਾ Arryn ਛਿੜਕ ਰਿਹਾ ਹਾਂ। ਪਿਛਲੇ ਸਾਲ ਇੱਕ ਏਕੜ ਵਿੱਚ ਵਰਤਿਆ ਸੀ, ਨਤੀਜੇ ਬਹੁਤ ਵਧੀਆ ਆਏ ਸਨ। ਇਸ ਕਰਕੇ ਇਸ ਸਾਲ ਪੂਰੇ ਵੀਹ ਏਕੜ ਵਿੱਚ ਵਰਤ ਰਿਹਾ ਹਾਂ।
ਇਸ ਨਾਲ ਕੀ ਫਰਕ ਪੈਂਦਾ ਕਿ ਕਿਹੜਾ Fungicide ਪਾ ਰਹੇ ਹੋ? ਮੈਂ ਤਾਂ ਉਹੀ ਪਾਵਾਂਗਾ ਜੋ ਹਮੇਸ਼ਾ ਪਾਉਂਦਾ ਆ ਰਿਹਾ ਹਾਂ।
ਜੇ Arryn ਦਾ ਛਿੜਕਾਅ ਪੰਜਾਹ ਤੋਂ ਪਚਵੰਜਾ ਦਿਨਾਂ ਤੇ ਅੱਠ ਸੌ ਗ੍ਰਾਮ ਪ੍ਰਤੀ ਏਕੜ ਕੀਤਾ ਜਾਵੇ, ਤਾਂ ਧਾਨ ਦੀ ਚਮਕ ਤੇ ਪੈਦਾਵਾਰ ਦੋਵੇਂ ਵਧੀਆ ਹੁੰਦੇ ਹਨ। ਝੰਡਾ ਪੱਤਾ ਵੀ ਹਰਾ ਰਹਿੰਦਾ ਹੈ, ਜੋ ਬਾਲੀ ਦੇ ਹਰ ਦਾਣੇ ਨੂੰ ਭਰਦਾ ਹੈ।
ਮੈਂ ਹਰ ਸਾਲ ਜੋ Fungicide ਵਰਤਦਾ ਹਾਂ, ਉਸ ਦੇ ਤਾਂ ਨਤੀਜੇ ਚੰਗੇ ਹੀ ਆਉਂਦੇ ਹਨ। ਫਿਰ ਨਵਾਂ ਕਿਉਂ ਟਰਾਈ ਕਰਾਂ? ਜੋ ਚੱਲ ਰਿਹਾ ਹੈ, ਉਹੀ ਠੀਕ ਹੈ।
ਸਿਰਫ ਪੈਦਾਵਾਰ ਹੀ ਨਹੀਂ, ਗੁਣਵੱਤਾ ਵੀ ਵੱਧਦੀ ਹੈ। ਕੁਝ ਯਾਦ ਆਇਆ ਸੁਧੀਰ?
ਅਰੇ ਹਾਂ ਭਰਾ, ਜੇ ਉਸ ਵੇਲੇ ਤੇਰੀ ਗੱਲ ਮੰਨ ਲਈ ਹੁੰਦੀ, ਤਾਂ ਮੇਰੀ ਵੀ ਫਸਲ ਲਾਜਵਾਬ ਹੁੰਦੀ। ਨਾ ਸਿਰਫ ਪੈਦਾਵਾਰ, ਗੁਣਵੱਤਾ ਵੀ ਵੱਧਦੀ। ਹੁਣ ਤਾਂ ਸਿਰਫ ਅਫਸੋਸ ਹੀ ਰਹਿ ਗਿਆ ਹੈ, ਇਹ ਦਿਨ ਨਹੀਂ ਵੇਖਣੇ ਪੈਂਦੇ। ਅਰੇ ਗੋਪਾਲ, ਕਾਸ਼ ਤੇਰੀ ਗੱਲ ਮੰਨ ਲਈ ਹੁੰਦੀ। ਕੀ SWAL ਦਾ Arryn ਮੇਰੀ ਮਿਰਚ ਦੀ ਫਸਲ ਤੇ ਵੀ ਕੰਮ ਕਰੇਗਾ?
ਬਿਲਕੁਲ ਸੁਧੀਰ, ਮਿਰਚ ਦੀ ਫਸਲ ਵਿੱਚ ਰੋਪਾਈ ਦੇ ਵੇ ਅਤੇ ਵੇ ਦਿਨ SWAL ਦਾ Arryn ਵਰਤਣ ਨਾਲ ਤੈਨੂੰ ਸਿਹਤਮੰਦ ਫਲ ਅਤੇ ਵਧੀਆ ਗੁਣਵੱਤਾ ਵਾਲੀ ਉਪਜ ਮਿਲੇਗੀ।
ਫਿਰ ਤਾਂ ਅੱਜ SWAL ਦਾ Arryn ਖਰੀਦ ਕੇ ਹੀ ਘਰ ਜਾਵਾਂਗਾ। ਵੇਖ ਗੋਪਾਲ, ਮੈਂ ਵੀ SWAL ਦਾ Arryn ਲੈ ਆਇਆ, ਹੁਣ ਮੈਨੂੰ ਵੀ ਵਧੀਆ ਪੈਦਾਵਾਰ ਤੇ ਗੁਣਵੱਤਾ ਵਾਲੀ ਉਪਜ ਮਿਲੇਗੀ।
ਬਿਲਕੁਲ, ਹੁਣ ਤੇਰੀ ਵੀ ਕਿਸਮਤ ਚਮਕੇਗੀ। SWAL ਦਾ Arryn, ਹੁਣ ਚਮਕੇਗੀ ਕਿਸਮਤ।